ਮੈਂ ਜਦੋਂ ਇੰਡੀਆ ਹੁੰਦਾ ਸੀਗਾ ਨਾ, ਤਾਂ ਮੇਰੇ ਦਾਦੇ ਨੇ ਇੱਕ ਬਹੁਤ ਵਧੀਆ ਗੱਲ ਦੱਸੀ ਸੀ ਮੈਨੂੰ ਕਿ ਬੰਦਾ ਕਿੰਨੀ ਵੀ ਕਮਾਈ ਕਰ ਲੇ, ਉਹਨੂੰ ਕਦੇ ਵੀ ਨਾ ਜ਼ਿੰਦਗੀ 'ਚ ਘਮੰਡ ਨਹੀਂ ਕਰਨਾ ਚਾਹੀਦਾ। ਕਿੰਨੀ ਮਰਜ਼ੀ ਜਾਇਦਾਦ, ਜਿੰਨੀ ਮਰਜ਼ੀ ਪ੍ਰਾਪਰਟੀ ਬਣਾ ਲੇ, ਤੇ ਉਹਨੂੰ ਕਦੇ ਵੀ ਨਾ ਇਸ ਚੀਜ਼ ਦਾ ਘਮੰਡ ਨਹੀਂ ਕਰਨਾ ਚਾਹੀਦਾ। ਤਾਂ ਇੱਕ ਬਹੁਤ ਹੀ ਵਧੀਆ ਉਹਨਾਂ ਨੇ ਮੈਨੂੰ ਕਹਾਣੀ ਸੁਣਾਈ ਸੀਗੀ, ਤਾਂ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ। ਤਾਂ ਉਹ ਕਹਿੰਦੇ ਨਾ, ਇੱਕ ਬੰਦਾ ਸੀਗਾ ਤੇ ਰੱਬ ਦੀ ਬਹੁਤ ਭਗਤੀ ਕਰਦਾ ਸੀ। ਤਾਂ ਉਹਨੇ ਰੱਬ ਤੋਂ ਇੱਕ ਚੀਜ਼ ਮੰਗੀ ਕਿ ਮੈਨੂੰ ਇੰਨੀ ਕੁ ਮਹੀਨੇ ਦੀ ਕਮਾਈ ਹੋਵੇ ਕਿ ਮੇਰਾ ਵਧੀਆ ਗੁਜ਼ਾਰਾ ਹੋਵੇ। ਤੇ ਰੱਬ ਪ੍ਰਗਟ ਹੋਇਆ ਤੇ ਰੱਬ ਨੂੰ ਉਹਨਾਂ ਉਹਨੇ ਕਿਹਾ ਕਿ ਮੈਨੂੰ ਦਸ ਰੁਪਏ ਆ ਜਿਹੜਾ ਮਹੀਨੇ ਦੇ ਦੇ ਦਿਆ ਕਰੋ, ਇਹਦੇ 'ਚ ਮੇਰਾ ਵਧੀਆ ਗੁਜ਼ਾਰਾ ਹੋ ਜਾਇਆ ਕਰੂਗਾ। ਤੇ ਰੱਬ ਨੇ ਉਹਦੀ ਜਿਹੜੀ ਉਹ ਗੱਲ ਸੁਣੀ ਤੇ ਮੰਨੀ, ਤੇ ਇਦੋਂ ਬਾਅਦ ਕੀ ਆ, ਉਹਨੂੰ ਹਰ ਮਹੀਨੇ ਕੀ ਆ ਦਸ ਰੁਪਏ ਬਣਨ ਲੱਗ ਗਏ। ਫਿਰ ਉਸ ਤੋਂ ਬਾਅਦ ਕੀ ਆ, ਉਹਦਾ ਵਿਆਹ ਹੋਇਆ ਤੇ ਉਹਨੂੰ ਕੀ ਆ ਤੀਹ ਰੁਪਏ ਬਣਨ ਲੱਗ ਗਏ ਮਹੀਨੇ ਦੇ। ਫਿਰ ਉਹਦੇ ਬੱਚੇ ਹੋਏ ਤੇ ਉਸ ਤੋਂ ਬਾਅਦ ਕੀ ਆ, ਉਸ ਬੰਦੇ ਦੀ ਕਮਾਈ ਆ ਜਿਹੜੀ ਸੱਠ ਰੁਪਏ ਹੋ ਗਈ। ਤੇ ਉਹ ਬੰਦਾ ਸੋਚ ਰਿਹਾ ਸੀਗਾ ਕਿ ਮੈਂ ਤਾਂ ਰੱਬ ਤੋਂ ਮੰਗੇ ਸੀਗੇ ਦਸ ਰੁਪਏ ਮਹੀਨੇ ਦੇ, ਪਰ ਮੇਰੇ ਕੀ ਆ, ਮੈਂ ਕੀ ਆ ਹੁਣ ਜਿਹੜਾ ਸੱਠ ਰੁਪਏ ਮਹੀਨੇ ਜਿਹੜਾ ਕਮਾਉਣ ਲੱਗ ਗਿਆ, ਇਹ ਤਾਂ ਮੇਰੇ ਲਈ ਬਹੁਤ ਜ਼ਿਆਦਾ, ਕਿਉਂਕਿ ਉਹਦਾ ਦਸ ਰੁਪਈਆਂ 'ਚ ਹੀ ਵਧੀਆ ਗੁਜ਼ਾਰਾ ਹੋ ਰਿਹਾ ਸੀ, ਪਰ ਹੁਣ ਕੀ ਆ ਉਹ ਮਹੀਨੇ ਦੇ ਸੱਠ ਰੁਪਏ ਕਮਾ ਰਿਹਾ ਸੀਗਾ। ਤਾਂ ਉਹ ਬਹੁਤ ਦੁਖੀ ਹੋਇਆ। ਉਹਨੇ ਫੇਰ ਰੱਬ ਨੂੰ ਜਿਹੜਾ ਯਾਦ ਕਰਿਆ ਤੇ ਰੱਬ ਫੇਰ ਪ੍ਰਗਟ ਹੋਇਆ ਤੇ ਉਹਨੇ ਸਵਾਲ ਪੁੱਛਿਆ ਕਿ ਪਰਮਾਤਮਾ, ਮੈਂ ਤਾਂ ਤੇਰੇ ਤੋਂ ਮਤਲਬ ਦਸ ਰੁਪਏ ਮੰਗੇ ਸੀ, ਮੈਂ ਕੁਝ ਗਲਤ ਤਾਂ ਨਹੀਂ ਕਰ ਰਿਹਾ ਕਿ ਮੇਰੀ ਜਿਹੜੀ ਹੁਣ ਇਨਕਮ ਹੈ ਉਹ ਸੱਠ ਰੁਪਏ ਹੋ ਗਈ ਹੈ ਮਹੀਨੇ ਦੀ, ਕਿ ਕੁਛ ਮੇਰੇ ਤੋਂ ਗਲਤ ਤਾਂ ਨਹੀਂ ਹੋ ਰਿਹਾ, ਮੈਂ ਕੋਈ ਗਲਤ ਕਮਾਈ ਤਾਂ ਨਹੀਂ ਕਰ ਰਿਹਾ। ਤਾਂ ਰੱਬ ਦਾ ਜਿਹੜਾ ਜਵਾਬ ਸੀਗਾ ਬਹੁਤ ਹੀ ਖੂਬਸੂਰਤ ਸੀਗਾ ਉਹ ਜਵਾਬ, ਕਿ ਉਹ ਕਹਿੰਦਾ ਜਿਹੜੇ ਮਤਲਬ ਤੂੰ ਹਾਲੇ ਵੀ ਦਸ ਰੁਪਏ ਕਮਾ ਰਿਹਾ, ਤੇਰੀ ਕਮਾਈ ਆ ਜਿਹੜੀ ਉਹ ਦਸ ਰੁਪਏ ਆ। ਤੂੰ ਵਿਆਹ ਕਰਵਾਇਆ ਤਾਂ ਜਿਹੜੀ ਤੇਰੀ ਪਤਨੀ ਦਾ ਮੁਕੱਦਰ ਸੀਗਾ ਵੀਹ ਰੁਪਏ, ਮਤਲਬ ਜਿਹੜੇ ਹੋਰ ਐਡ ਹੋ ਗਏ, ਤੂੰ ਤੀਹ ਰੁਪਏ ਕਮਾਉਣ ਲੱਗ ਗਿਆ ਵਿਆਹ ਤੋਂ ਬਾਅਦ। ਉਹ ਕੀ ਆ, ਮਤਲਬ ਕਮਾ ਤੂੰ ਹੀ ਰਿਹਾ, ਪਰ ਜਿਹੜੀ ਕਿਸਮਤ ਹੈ, ਮੁਕੱਦਰ ਹੈ, ਜਿਹੜੀ ਉਹ ਕਮਾਈ ਆ ਉਹ ਤੇਰੀ ਘਰ ਵਾਲੀ ਦੀ। ਹੁਣ ਘਰ ਵਾਲੀ ਤਾਂ ਉਹਦੀ ਕਮਾ ਨਹੀਂ ਰਹੀ। ਤੇ ਉਸ ਤੋਂ ਬਾਅਦ ਕੀ ਉਹਦਾ ਬੱਚਾ ਹੋਇਆ, ਬੱਚੇ ਤੋਂ ਬਾਅਦ ਕੀ ਉਹਦੀ ਜਿਹੜੀ ਮਹੀਨੇ ਦੀ ਕਮਾਈ ਆ ਉਹ ਸੱਠ ਰੁਪਏ ਹੋਣ ਲੱਗ ਗਈ। ਤਾਂ ਹੁਣ ਤੀਹ ਰੁਪਏ ਉਹਦੀ ਕਮਾਈ ਸੀਗੀ ਪਤਨੀ ਤੋਂ ਬਾਅਦ, ਤਾਂ ਤੀਹ ਰੁਪਏ ਉਹਦੇ ਹੋਰ ਵੱਧ ਕੇ ਉਹਦੀ ਜਿਹੜੀ ਬੱਚੀ ਦੀ ਕਿਸਮਤ ਸੀ ਜਾਂ ਉਹਦਾ ਮੁਕੱਦਰ ਸੀਗਾ। ਤਾਂ ਉਹ ਕਹਿੰਦਾ ਕਿ ਹੁਣ ਬੱਚੇ ਨੇ ਤਾਂ ਕਮਾਉਣ ਨਹੀਂ ਜਾਣਾ, ਪਰ ਉਹਨੂੰ ਵੀ ਤਾਂ ਉਹਨੇ ਵੀ ਤਾਂ ਖਾਣਾ, ਉਹਦੀਆਂ ਵੀ ਤਾਂ ਬਹੁਤ ਸਾਰੀਆਂ ਜ਼ਰੂਰਤਾਂ, ਤਾਂ ਉਹਦੀ ਕਮਾਈ ਵੀ ਆ ਉਹ ਮਤਲਬ ਰੱਬ ਨੇ ਕਿਸੇ ਨਾ ਕਿਸੇ ਤਰੀਕੇ ਨਾਲ ਤੈਨੂੰ ਹੀ ਕਰਨ ਨੂੰ ਦਿੱਤੀ ਆ।
ਤਾਂ ਇੱਦਾਂ ਕਿ ਜੋ ਵੀ ਬੰਦਾ ਕਮਾਉਂਦਾ, ਉਹਦੀ ਇਕੱਲੇ ਦੀ ਕਮਾਈ ਨਹੀਂ ਹੁੰਦੀ, ਉਹਦੇ ਪਿੱਛੇ ਕੀ ਆ, ਉਹਦੀ ਪਤਨੀ ਦੀ ਕਿਸਮਤ, ਉਹਦਾ ਮੁਕੱਦਰ ਵੀ ਹੁੰਦਾ, ਉਹਦੇ ਬੱਚਿਆਂ ਦਾ ਵੀ ਹੁੰਦਾ। ਭਾਵੇਂ ਉਹ ਡਾਇਰੈਕਟਲੀ ਨਹੀਂ ਕਮਾ ਰਹੇ ਉਹਦੇ ਬੱਚੇ ਜਾਂ ਉਹਦੀ ਪਤਨੀ, ਪਰ ਰੱਬ ਕੀ ਆ, ਕਿਸੇ ਨਾ ਕਿਸੇ ਤਰੀਕੇ ਨਾਲ ਕੀ ਆ, ਉਹ ਸਾਰੀ ਕਮਾਈ ਕੀ ਆ, ਉਹਦੇ ਮਤਲਬ ਜੋ ਬੰਦਾ ਹੁੰਦਾ ਉਹਨੂੰ ਹੀ ਉਹ ਦਿੰਦਾ। ਤਾਂ ਕਦੇ ਵੀ ਇਹ ਘਮੰਡ ਨਾ ਕਰੋ ਕਿ ਮੈਂ ਆਪਦੇ ਬੱਚਿਆਂ ਨੂੰ, ਆਪਦੀ ਪਤਨੀ ਨੂੰ ਕਮਾ ਕੇ ਦੇ ਰਿਹਾ। ਤਾਂ ਉਹ ਉਹਨਾਂ ਦੀ ਕਿਸਮਤ ਹੈ ਜਿਹੜੀ ਕਿ ਤੁਹਾਡੇ ਦੁਆਰਾ ਉਹਨਾਂ ਨੂੰ ਮਿਲ ਰਹੀ ਆ। ਧੰਨਵਾਦ।